ਭੁੱਲ ਕੇ ਵੀ ਜਾਮਣ ਦੇ ਨਾਲ ਇਹ ਚੀਜ਼ਾਂ ਤੁਸੀਂ ਕਦੇ ਵੀ ਨਾ ਖਾ ਲਿਓ, ਨਹੀਂ ਤਾਂ ਸਰੀਰ ਦੇ ਵਿੱਚ ਅਜਿਹਾ ਜ਼ਹਿਰ ਬਣਨ ਲੱਗ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਇਹ ਅਪਡੇਟ ਖਾਸ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਜਾਮਣ ਖਾਣ ਦੇ ਸ਼ੌਕੀਨ ਹੋ ਤਾਂ ਜਾਮਣ ਖਾਣ ਦੇ ਨਾਲ ਕੁਝ ਅਜਿਹੀਆਂ ਚੀਜ਼ਾਂ ਦਾ ਤੁਹਾਨੂੰ ਪਰਹੇਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਕਿਹੜੀਆਂ ਚੀਜ਼ਾਂ ਨੇ ਜੋ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ, ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ। ਦਰਅਸਲ ਜਾਮਣ ਬਹੁਤ ਸਵਾਦਿਸ਼ਟ ਵੀ ਹੁੰਦੇ ਨੇ ਤੇ ਬਹੁਤ ਸਾਰੇ ਲੋਕਾਂ ਦੇ ਮਨਪਸੰਦ ਵੀ ਹੁੰਦੇ ਨੇ, ਪਰ ਇਸ ਦੇ ਨਾਲ ਹੀ ਜਾਮਣ ਦੇ ਫਾਇਦੇ ਵੀ ਹੁੰਦੇ ਨੇ। ਪਰ ਕਿਤੇ ਨਾ ਕਿਤੇ ਜਾਮਣ ਖਾਣ ਦੇ ਨਾਲ ਤੁਹਾਨੂੰ ਕੁਝ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਤੁਹਾਡੇ ਸਰੀਰ ਦੇ ਵਿੱਚ ਜ਼ਹਿਰ ਬਣ ਸਕਦਾ ਹੈ, ਜਿਵੇਂ ਕਿ ਦੁੱਧ। ਜੀ ਹਾਂ, ਜਾਮਣ ਅਤੇ ਦੁੱਧ ਕਦੇ ਵੀ ਇਕੱਠੀਆਂ ਨਹੀਂ ਖਾਣੇ ਚਾਹੀਦੇ। ਇਹ ਪਾਚਨ ਕਿਰਿਆ ਦੇ ਲਈ ਖਤਰਨਾਕ ਸਾਬਿਤ ਹੋ ਸਕਦੇ ਨੇ। ਇਸ ਦੇ ਨਾਲ ਗੈਸ, ਪੇਟ ਦਰਦ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਫਿਰ ਆਉਂਦਾ ਹੈ ਖੀਰਾ। ਜੀ ਹਾਂ, ਖੀਰਾ ਅਤੇ ਜਾਮਣ ਦੋਵਾਂ ਦੀ ਤਸੀਰ ਠੰਡੀ ਹੁੰਦੀ ਹੈ। ਦੋਵਾਂ ਨੂੰ ਇਕੱਠਿਆਂ ਖਾਣ ਦੇ ਨਾਲ ਸਰੀਰ ਦੇ ਵਿੱਚ ਠੰਡਕ ਲੋੜ ਤੋਂ ਵੱਧ ਹੋ ਜਾਂਦੀ ਹੈ, ਜਿਸ ਦੇ ਨਾਲ ਜ਼ੁਕਾਮ, ਬਦਹਜ਼ਮੀ ਹੋ ਸਕਦੀ ਹੈ। ਫਿਰ ਆਉਂਦਾ ਪਾਣੀ। ਜੀ ਹਾਂ, ਜਾਮਣ ਖਾਣ ਤੋਂ ਤੁਰੰਤ ਬਾਅਦ ਪਾਣੀ ਕਦੇ ਵੀ ਨਹੀਂ ਪੀਣਾ ਚਾਹੀਦਾ, ਕਿਉਂਕਿ ਪਾਣੀ ਪੀਣ ਦੇ ਨਾਲ ਪਾਚਨ ਕਿਰਿਆ ਵਿਗੜ ਸਕਦੀ ਹੈ। ਇਸ ਦੇ ਨਾਲ ਪੇਟ ਦੇ ਵਿੱਚ ਗੈਸ, ਜੋ ਕਿ ਕੜਵਲ ਅਤੇ ਕਈ ਵਾਰ ਉਲਟੀਆਂ ਵੀ ਹੋ ਸਕਦੀਆਂ ਨੇ। ਘੱਟੋ ਘੱਟ 30 ਮਿੰਟ ਬਾਅਦ ਪਾਣੀ ਪੀਓ। ਫਿਰ ਆਉਂਦਾ ਅਚਾਰ। ਜੀ ਹਾਂ, ਜਾਮਣ ਅਤੇ ਅਚਾਰ ਦੋਵੇਂ ਖੱਟੇ ਅਤੇ ਤੇਜ਼ਾਬੀ ਹੁੰਦੇ ਨੇ। ਇਹਨਾਂ ਨੂੰ ਇਕੱਠਿਆਂ ਖਾਣ ਦੇ ਨਾਲ ਐਸਿਡਿਟੀ, ਦਿਲ ਦੇ ਵਿੱਚ ਜਲਨ ਅਤੇ ਪੇਟ ਦਰਦ ਦੀ ਜਿਹੜੀ ਕਿ ਸੰਭਾਵਨਾ ਕਈ ਗੁਣਾ ਵੱਧ ਜਾਂਦੀ ਹੈ, ਤਾਂ ਇਹਨਾਂ ਨੂੰ ਇਕੱਠੇ ਕਦੇ ਵੀ ਨਹੀਂ ਖਾਣੇ ਚਾਹੀਦੇ। ਫਿਰ ਆਉਂਦਾ ਹੈ ਸੰਤਰਾ। ਜੀ ਹਾਂ, ਜਾਮਣ ਖਾਣ ਤੋਂ ਤੁਰੰਤ ਬਾਅਦ ਸੰਤਰਾ ਕਦੇ ਨਾ ਖਾਓ, ਕਿਉਂਕਿ ਇਹ ਦੋਵੇਂ ਖੱਟੇ ਫਲ ਹੁੰਦੇ ਨੇ। ਇਸ ਦੇ ਨਾਲ ਦਸਤ ਅਤੇ ਪੇਟ ਦਰਦ ਹੋ ਸਕਦਾ ਹੈ। ਫਿਰ ਆਉਂਦੇ ਕੋਲਡ ਡਰਿੰਕ। ਜੀ ਹਾਂ, ਠੰਡਾ ਕੋਲਡ ਡਰਿੰਕ। ਜਾਮਣ ਖਾਣ ਤੋਂ ਬਾਅਦ ਕੋਲਡ ਡਰਿੰਕਸ ਪੀਣ ਦੇ ਨਾਲ ਸਰੀਰ ਦੇ ਵਿੱਚ ਰਸਾਇਣਿਕ ਪ੍ਰਤੀਕਿਰਿਆ ਹੋ ਸਕਦੀ ਹੈ। ਇਸ ਦੇ ਵਿੱਚ ਮੌਜੂਦ ਖੰਡ ਅਤੇ ਕਾਰਬਨ ਡਾਈਆਕਸਾਈਡ ਮੌਜੂਦ, ਦੱਸ ਦਈਏ ਕਿ ਕਾਰਬਨ ਡਾਈਆਕਸਾਈਡ ਜੋ ਕਿ ਜਾਮੂਨ ਦੇ ਕੁਦਰਤੀ ਐਸਿਡ ਦੇ ਨਾਲ ਮਿਲ ਸਕਦੇ ਨੇ ਅਤੇ ਪੇਟ ਦੀਆਂ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਤਾਂ ਇਹ ਕੁਝ ਚੀਜ਼ਾਂ ਨੇ ਜੋ ਕਿ ਤੁਸੀਂ ਆਪਣੇ ਜਾਮਣ ਖਾਣ ਦੇ ਨਾਲ ਕਦੇ ਵੀ ਤੁਸੀਂ ਨਹੀਂ ਖਾਣੀਆਂ, ਉਹਨਾਂ ਦੇ ਨਾਲ ਪਰਹੇਜ਼ ਕਰਿਆ ਕਰੋ, ਕਿਉਂਕਿ ਅਜਿਹੀਆਂ ਚੀਜ਼ਾਂ ਤੁਹਾਡੇ ਸਿਹਤ ਲਈ ਨੁਕਸਾਨਦਾਇਕ ਸਾਬਿਤ ਹੋ ਸਕਦੀਆਂ ਨੇ, ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਸਿਹਤ ਨਾਲ ਜੁੜੀ ਹੋਈ ਅਪਡੇਟਸ ਦੇਖਣ ਦੇ ਲਈ ਅਜਿਹੀਆਂ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਸਿਹਤ ਤੁਹਾਡੀ ਬੇਹੱਦ ਜ਼ਿਆਦਾ ਜ਼ਰੂਰੀ ਹੈ। ਤਾਂ ਜਾਮਣ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਜਾਮਣ ਹਰ ਕੋਈ ਖਾਂਦਾ ਹੈ, ਹਰ ਘਰ ਦੇ ਵਿੱਚ ਜਾਮਣ ਇਸ ਸਮੇਂ ਜ਼ਰੂਰ ਹੋਣਗੇ। ਪਰ ਇਹ ਕੁਝ ਚੀਜ਼ਾਂ ਨੇ ਜੋ ਕਿ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਗੀਆਂ, ਜੋ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੀਆਂ ਗਈਆਂ ਨੇ ਕਿ ਜਾਮਣ ਦੇ ਨਾਲ ਤੁਸੀਂ ਅਜਿਹੀਆਂ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਾ ਕਰੋ। ਪਾਣੀ, ਅਚਾਰ ਤੇ ਹੋਰ ਵੀ ਕਈ ਚੀਜ਼ਾਂ ਨੇ ਜੋ ਕਿ ਤੁਸੀਂ ਜਾਮਣ ਦੇ ਨਾਲ ਬਿਲਕੁਲ ਵੀ ਤੁਸੀਂ ਨਾ ਸੇਵਨ ਕਰੋ, ਜਿਵੇਂ ਕਿ ਖੀਰਾ, ਸੰਤਰਾ, ਕੋਲਡ ਡਰਿੰਕਸ, ਦੁੱਧ। ਇਹ ਸਾਰੀਆਂ ਚੀਜ਼ਾਂ ਨੇ ਜੋ ਕਿ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ।